ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਇੰਡਸਟਰੀ ਦੇ ਹੀ ਮੈਨ ਯਾਨੀ ਕਿ Dharmendra, ਜਿਨ੍ਹਾਂ ਦੇ ਜਾਣ ਤੋਂ ਬਾਅਦ ਹਰ ਕੋਈ ਗਮ ਦੇ ਵਿੱਚ ਹੈ, ਤਾਂ ਉਹਨਾਂ ਦੀਆਂ ਫਿਲਮਾਂ ਦੇ ਕਰਕੇ ਉਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਖਾਸ ਜਗ੍ਹਾ ਬਣਾਈ ਹੈ। ਉਹਨਾਂ ਦੇ ਸੁਭਾਅ ਨੂੰ ਵੀ ਹਰ ਕੋਈ ਪਸੰਦ ਕਰਦਾ ਸੀ। ਪਰ ਦੱਸ ਦਈਏ ਕਿ Dharmendra ਜੋ ਆ ਫਿਲਮਾਂ ਤੋਂ ਇਲਾਵਾ ਆਪਣੀ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੇ ਸੀ। ਉਹਨਾਂ ਦੀ ਦੂਸਰੇ ਵਿਆਹ ਦੀਆਂ ਗੱਲਾਂ ਦੇ ਨਾਲ ਹਮੇਸ਼ਾ ਹੀ ਬਾਲੀਵੁੱਡ ਦਾ ਬਾਜ਼ਾਰ ਜਦੋਂ ਸੀ ਗਰਮ ਰਹਿੰਦਾ ਸੀਗਾ ਤੇ ਅੱਜ ਅਸੀਂ ਉਹਨਾਂ ਦੀ ਪਰਸਨਲ ਜ਼ਿੰਦਗੀ ਦੇ ਬਾਰੇ ਹੀ ਗੱਲਬਾਤ ਕਰਾਂਗੇ। Dharmendra ਦੀ ਗੱਲ ਕਰੀਏ ਤੇ ਉਹਨਾਂ ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ ਤੋਂ ਵਿਆਹ ਤੋਂ ਬਾਅਦ ਦੱਸ ਦਈਏ ਕਿ Hema Malini ਨੇ ਉਹਨਾਂ ਨਾਲ ਦੂਜਾ ਵਿਆਹ ਕਰਵਾਇਆ ਸੀਗਾ, ਜਿਸ ਤੋਂ ਉਹਨਾਂ ਦੀਆਂ ਦੋ ਬੇਟੀਆਂ ਸਨ, ਈਸ਼ਾ ਅਤੇ ਆਹਾਨਾ। ਪਰ ਦੱਸ ਦਈਏ ਕਿ Hema Malini Dharmendra ਸਾਬ ਦੇ ਨਾਲ ਨਹੀਂ ਰਹਿੰਦੇ ਸਨ, ਉਹ ਹਮੇਸ਼ਾ ਹੀ ਆਪਣੀ ਬੇਟੀਆਂ ਈਸ਼ਾ ਅਤੇ ਆਹਾਨਾ ਦੇ ਨਾਲ ਰਹਿੰਦੇ ਸਨ। ਤੇ ਇਸੇ ਦੌਰਾਨ Dharmendra ਦੇ ਪਰਿਵਾਰ ਦੇ ਨਾਲ ਵੀ ਜੋ ਸੀ ਕੁਝ ਮੈਂਬਰਾਂ ਦੇ ਨਾਲ Hema Malini ਦਾ ਕਾਫੀ ਪਿਆਰ ਸੀਗਾ। ਪਰ ਅਜਿਹਾ ਕਿਹਾ ਜਾਂਦਾ ਹੈ ਕਿ Dharmendra ਦੇ ਮਾਪਿਆਂ ਦੇ ਨਾਲ Hema Malini ਦੇ ਵੱਲੋਂ ਜੋ ਰਿਸ਼ਤਾ ਵਧੀਆ ਸੀਗਾ, ਪਰ ਫਿਰ ਵੀ ਉਹ ਉਹਨਾਂ ਦੇ ਘਰ ਨਹੀਂ ਜਾਂਦੇ ਸਨ। ਤਾਂ ਦੱਸ ਦਈਏ ਕਿ ਰਾਜ ਕਮਲ ਮੁਖਰਜੀ ਦੁਆਰਾ ਲਿਖੀ ਗਈ ਇੱਕ ਕਿਤਾਬ ਦੇ ਵਿੱਚ ਉਹਨਾਂ ਨੇ Hema Malini ਦੀ ਸਵੈ ਜੀਵਨੀ ਲਿਖੀ, ਜਿਸ ਦੇ ਵਿੱਚ ਬਹੁਤ ਹੀ ਭਾਵੁਕ ਮੁਲਾਕਾਤਾਂ ਦਾ ਜ਼ਿਕਰ ਕੀਤਾ ਗਿਆ ਹੈ। Hema Malini ਨੇ ਖੁਲਾਸਾ ਕੀਤਾ ਸੀ ਕਿ Dharmendra ਦੀ ਮਾਂ ਸਤਵੰਤ ਕੌਰ ਸਨੇਹੀ ਅਤੇ ਬਹੁਤ ਜ਼ਿਆਦਾ ਕਾਈਂਡ ਹਾਰਟਡ ਸਨ। ਹੇਮਾ ਨੂੰ ਯਾਦ ਹੈ ਕਿ ਜਦੋਂ ਈਸ਼ਾ ਦੇ ਹੋਣ ਦਾ ਟਾਈਮ ਸੀ, ਯਾਨੀ ਕਿ Hema Malini ਜਦੋਂ ਪ੍ਰੈਗਨੈਂਟ ਸਨ, ਤਾਂ ਸਤਵੰਤ ਕੌਰ ਉਹਨਾਂ ਨੂੰ ਇੱਕ ਵਾਰ ਜੂਹੂ ਦੇ ਇੱਕ ਡਬਿੰਗ ਸਟੂਡੀਓ ਦੇ ਘਰ ਦੇ ਵਿੱਚ ਮਿਲਣ ਆਏ ਸਨ, ਜਿੱਥੇ Hema Malini ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਗਾਇਆ ਸੀ, ਆਸ਼ੀਰਵਾਦ ਲਿਆ ਸੀਗਾ ਤੇ ਸਤਵੰਤ ਕੌਰ ਨੇ ਉਹਨਾਂ ਨੂੰ ਗਲੇ ਲਗਾ ਕੇ ਆਸ਼ੀਰਵਾਦ ਦਿੱਤਾ ਸੀ ਤੇ ਕਿਹਾ ਸੀ, "ਬੇਟਾ, ਖੁਸ਼ ਰਹੋ ਹਮੇਸ਼ਾ।" ਹੇਮਾ ਨੂੰ ਖੁਸ਼ੀ ਸੀ ਕਿ ਉਹ ਉਹਨਾਂ ਤੋਂ ਖੁਸ਼ ਸਨ। Dharmendra ਦੀ ਮਾਂ ਤੋਂ ਇਲਾਵਾ ਉਹਨਾਂ ਦੇ ਪਿਤਾ ਕੇਵਲ ਕਿਸ਼ਨ ਦਿਓਲ ਵੀ Hema Malini ਨੂੰ ਬਹੁਤ ਪਿਆਰ ਕਰਦੇ ਸਨ। ਹੇਮਾ ਨੇ ਯਾਦ ਕਰਦੇ ਦੱਸਿਆ ਕਿ ਉਹਨਾਂ ਦੇ ਸਹੁਰਾ ਅਕਸਰ ਚਾਅ ਉੱਤੇ ਉਹਨਾਂ ਦੇ ਪਿਤਾ ਜਾਂ ਭਰਾ ਨੂੰ ਮਿਲਣ ਆਉਂਦੇ ਸਨ। ਉਹ ਮਜ਼ਾਕ ਵਿੱਚ ਪੰਜਾ ਵੀ ਲੜਾਉਂਦੇ ਸਨ ਅਤੇ ਹਰਾਉਣ ਤੋਂ ਬਾਅਦ ਕਹਿੰਦੇ ਸਨ, "ਤੁਸੀਂ ਲੋਕ ਘਿਓ, ਮੱਖਣ, ਲੱਸੀ ਖਾਓ, ਇਡਲੀ ਅਤੇ ਸਾਂਬਰ ਨਾਲ ਤਾਕਤ ਨਹੀਂ ਆਉਂਦੀ।" Hema Malini ਨੇ ਕੇਵਲ ਕਿਸ਼ਨ ਦਿਓਲ ਨੂੰ ਬਹੁਤ ਹੀ ਜ਼ਿਆਦਾ ਖੁਸ਼ ਮਿਜ਼ਾਜ ਇਨਸਾਨ ਦੱਸਿਆ ਸੀ। Dharmendra ਦੀ ਪਹਿਲੀ ਪਤਨੀ ਪ੍ਰਕਾਸ਼ ਕੌਰ, ਜਿਨ੍ਹਾਂ ਦਾ ਵਿਆਹ 19 ਸਾਲ ਦੀ ਉਮਰ ਦੇ ਵਿੱਚ ਹੋਇਆ ਸੀ, ਇੱਕ ਵਾਰ Hema Malini ਬਾਰੇ ਇੱਕ ਉਹਨਾਂ ਦੇ ਵੱਲੋਂ ਇਮੋਸ਼ਨਲ ਸਟੇਟਮੈਂਟ ਦਿੱਤੀ ਗਈ ਸੀ। ਪ੍ਰਕਾਸ਼ ਕੌਰ ਨੇ ਕਿਹਾ ਸੀ, "ਮੈਂ ਸਮਝ ਸਕਦੀ ਹਾਂ ਹੇਮਾ ਉੱਤੇ ਕੀ ਗੁਜ਼ਰ ਰਹੀ ਹੈ। ਉਸ ਨੂੰ ਵੀ ਦੁਨੀਆ, ਆਪਣੇ ਰਿਸ਼ਤੇਦਾਰ ਅਤੇ ਦੋਸਤਾਂ ਤੋਂ ਦੂਰੀ ਦਾ ਸਾਹਮਣਾ ਕਰਨਾ ਪੈਂਦਾ ਹੈ।" ਹਾਲਾਂਕਿ ਇੱਕ ਪਤਨੀ ਅਤੇ ਮਾਂ ਦੇ ਤੌਰ ਉੱਤੇ ਉਹਨਾਂ ਨੇ ਆਪਣੀ ਸਟੇਟਮੈਂਟ ਜੋ ਸੀਗੀ ਦਿੱਤੀ ਸੀ, ਆਪਣੀ ਰਾਏ ਪ੍ਰਗਟ ਕੀਤੀ ਸੀ। ਉਹਨਾਂ ਨੇ ਕਿਹਾ ਸੀ, "ਜੇ ਮੈਂ ਹੇਮਾ ਦੀ ਜਗ੍ਹਾ ਹੁੰਦੀ ਤਾਂ ਮੈਂ ਉਹ ਨਹੀਂ ਕਰਦੀ ਜੋ ਉਸਨੇ ਕੀਤਾ। ਇੱਕ ਔਰਤ ਹੋਣ ਦੇ ਨਾਤੇ ਮੈਂ ਉਹਨਾਂ ਦੀ ਇਮੋਸ਼ਨਸ ਨੂੰ ਸਮਝ ਸਕਦੀ ਹਾਂ, ਪਰ ਇੱਕ ਪਤਨੀ ਦੇ ਅਤੇ ਇੱਕ ਮਾਂ ਦੇ ਨਾਤੇ ਮੈਂ ਉਹਨਾਂ ਨੂੰ ਮਨਜ਼ੂਰ ਨਹੀਂ ਕਰਦੀ।" ਤਾਂ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਹੀ Dharmendra ਸਾਬ ਜੋ ਸੀਗੇ, 24 ਨਵੰਬਰ ਨੂੰ 89 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਜਿਸ ਦੇ ਨਾਲ ਪੂਰੀ ਬਾਲੀਵੁੱਡ ਇੰਡਸਟਰੀ ਔਰ ਪੰਜਾਬ ਵੀ ਕਿਤੇ ਨਾ ਕਿਤੇ ਬਹੁਤ ਸਦਮੇ ਦੇ ਵਿੱਚ ਸੀ, ਕਿਉਂਕਿ Dharmendra ਸਾਬ ਦਾ ਪੰਜਾਬ ਦੇ ਨਾਲ ਪੁਰਾਣਾ ਨਾਤਾ ਰਿਹਾ ਹੈ। ਇੱਥੇ ਹੀ ਉਹ ਜੰਮੇ ਨੇ, ਵੱਡੇ ਹੋਏ ਨੇ ਤੇ ਇੱਥੇ ਉਹਨਾਂ ਨੇ ਕੰਮ ਕੀਤਾ ਤੇ ਬਾਅਦ ਵਿੱਚ ਬਾਲੀਵੁੱਡ ਦੇ ਵਿੱਚ ਵੀ ਗਏ ਨੇ। ਤਾਂ ਹਰ ਕੋਈ ਇਮੋਸ਼ਨਲ ਸੀਗਾ ਤੇ ਸੋਸ਼ਲ ਮੀਡੀਆ ਉੱਤੇ ਉਹਨਾਂ ਦੀਆਂ ਬਹੁਤ ਪੁਰਾਣੀਆਂ ਵੀਡੀਓਜ਼, ਇੰਟਰਵਿਊਜ਼ ਵੀ ਵਾਇਰਲ ਹੋ ਰਹੇ ਸੀ, ਜਿੱਥੇ Dharmendra ਸਾਬ ਆਪਣੇ ਜ਼ਿੰਦਗੀ ਨੂੰ ਲੈ ਕੇ ਬਹੁਤ ਖਾਸ ਗੱਲਾਂ ਬਾਤਾਂ ਕਰਦੇ ਹੋਏ ਨਜ਼ਰ ਵੀ ਆ ਰਹੇ ਸੀਗੇ। ਤੇ Dharmendra ਸਾਬ ਭਾਵੇਂ ਚਲੇ ਗਏ ਨੇ, ਪਰ ਉਹਨਾਂ ਦੀਆਂ ਯਾਦਾਂ ਜੋ ਆ ਹਮੇਸ਼ਾ ਦਿਲਾਂ ਦੇ ਵਿੱਚ ਜ਼ਰੂਰ ਰਹਿਣਗੀਆਂ।